ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਅਸੀਂ ਚੱਲਦੇ ਹਾਂ ਇੱਕ ਅਜਿਹੀ ਸਾਖੀ ਵੱਲ ਜੋ ਸਾਡੀ ਜ਼ਿੰਦਗੀ ਲਈ ਬੜਾ ਗਹਿਰਾ ਸਬਕ ਦਿੰਦੀ ਹੈ। ਧੰਨ Guru Nanak Dev Ji ਹੁਣ ਨੌਜਵਾਨ ਹੋ ਚੁੱਕੇ ਸਨ। ਉਹਨਾਂ ਦੇ ਪਿਤਾ ਮਹਿਤਾ ਕਾਲੂ ਚੰਦ ਜੀ ਅਕਸਰ ਸੋਚਦੇ ਰਹਿੰਦੇ ਸਨ ਕਿ ਮੇਰਾ ਪੁੱਤਰ ਆਖਰ ਕਰਦਾ ਕੀ ਹੈ, ਨਾ ਖੇਤੀ ਵਿੱਚ ਦਿਲ ਲਾਉਂਦਾ ਹੈ, ਨਾ ਵਪਾਰ ਵਿੱਚ। ਦਿਨ ਰਾਤ ਕਦੇ ਧਿਆਨ ਲਗਾਉਂਦਾ ਹੈ, ਕਦੇ ਵਾਹਿਗੁਰੂ ਵਾਹਿਗੁਰੂ ਕਰਦਾ ਹੈ। ਇੱਕ ਦਿਨ ਪਿਤਾ ਮਹਿਤਾ ਕਾਲੂ ਚੰਦ ਜੀ ਨੇ ਸੋਚਿਆ, ਹੁਣ Guru Nanak Dev Ji ਨੂੰ ਕਾਰੋਬਾਰ ਸਿਖਾਇਆ ਜਾਵੇ ਤਾਂ ਕਿ ਉਹ ਜ਼ਿੰਮੇਵਾਰੀ ਸਮਝੇ। ਉਹਨਾਂ ਨੇ ਧੰਨ Guru Nanak Dev Ji ਨੂੰ ਬੁਲਾਇਆ ਅਤੇ ਪਿਆਰ ਨਾਲ ਕਿਹਾ, ਪੁੱਤਰ, ਇਹ ਵੀਹ ਰੁਪਏ ਲੈ ਜਾ, ਬਾਜ਼ਾਰ ਵਿੱਚ ਜਾ ਕੇ ਕੋਈ ਵਧੀਆ ਵਪਾਰ ਦਾ ਸੌਦਾ ਕਰਕੇ ਲਿਆ। ਇਸ ਪੈਸੇ ਨਾਲ ਕੁਝ ਅਜਿਹਾ ਖਰੀਦ ਜਿਸ ਨਾਲ ਸਾਨੂੰ ਲਾਭ ਹੋਵੇ। ਧੰਨ Guru Nanak Dev Ji ਮੁਸਕਰਾਏ, ਪੈਸੇ ਹੱਥ ਵਿੱਚ ਲਏ ਅਤੇ ਆਪਣੇ ਪਿਆਰੇ ਸਾਥੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਰਵਾਨਾ ਹੋ ਗਏ। ਜਦੋਂ ਉਹ ਰਸਤੇ ਵਿੱਚ ਤੁਰ ਰਹੇ ਸਨ, ਉਹਨਾਂ ਨੇ ਇੱਕ ਜੰਗਲ ਦੇ ਕੰਢੇ ਕੁਝ ਸਾਧੂਆਂ ਨੂੰ ਵੇਖਿਆ। ਭੁੱਖੇ, ਕਮਜ਼ੋਰ, ਬਿਮਾਰ ਹਾਲਤ ਵਿੱਚ ਉਹ ਸਾਧੂ ਬੈਠੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਮਦਦ ਦੀ ਇੱਕ ਚੁੱਪ ਸੀ। ਧੰਨ Guru Nanak Dev Ji ਦਾ ਦਿਲ ਪਿਘਲ ਗਿਆ। ਉਹ ਭਾਈ ਮਰਦਾਨਾ ਜੀ ਵੱਲ ਮੁੜ ਕੇ ਕਹਿਣ ਲੱਗੇ, ਭਾਈ ਮਰਦਾਨਿਆ, ਪਿਤਾ ਜੀ ਨੇ ਸਾਨੂੰ ਸੌਦਾ ਕਰਨ ਲਈ ਭੇਜਿਆ ਹੈ। ਦੱਸੋ, ਇਸ ਤੋਂ ਵਧੀਆ ਸੌਦਾ ਹੋਰ ਕੀ ਹੋ ਸਕਦਾ ਹੈ ਕਿ ਅਸੀਂ ਇਹਨਾਂ ਭੁੱਖਿਆਂ ਨੂੰ ਭੋਜਨ ਖਵਾ ਦਈਏ। ਭਾਈ ਮਰਦਾਨਾ ਜੀ ਨੇ ਹੌਲੇ ਨਾਲ ਸਿਰ ਹਿਲਾਇਆ ਅਤੇ ਆਖਣ ਲੱਗੇ, ਬਾਬਾ ਨਾਨਕ ਜੀ, ਤੁਹਾਡਾ ਮਨ ਜੋ ਕਹਿੰਦਾ ਹੈ ਉਹ ਕਰੋ। ਧੰਨ Guru Nanak Dev Ji ਨੇ ਸਾਰਾ ਪੈਸਾ ਲਗਾ ਕੇ ਅਨਾਜ, ਦਾਲਾਂ ਅਤੇ ਹੋਰ ਲੋੜੀਂਦਾ ਸਮਾਨ ਖਰੀਦ ਲਿਆਂਦਾ। ਧੰਨ Guru Nanak Dev Ji ਨੇ ਆਪ ਸਾਰਾ ਭੋਜਨ ਬਣਾਇਆ ਅਤੇ ਉਹਨਾਂ ਸਾਧੂਆਂ ਨੂੰ ਪਿਆਰ ਨਾਲ ਖੁਆ ਦਿੱਤਾ। ਜਦ ਉਹਨਾਂ ਦੇ ਚਿਹਰੇ ਤੇ ਸੰਤੁਸ਼ਟੀ ਦੀ ਚਮਕ ਵੇਖੀ ਤਾਂ ਧੰਨ Guru Nanak Dev Ji ਨੇ ਅੰਦਰੋਂ ਸੋਚਿਆ, ਇਹ ਤਾਂ ਸਭ ਤੋਂ ਵੱਡਾ ਸੌਦਾ ਹੈ ਜਿਸ ਵਿੱਚ ਰੱਬ ਦੇ ਬੰਦੇ ਖੁਸ਼ ਹੋ ਜਾਣ। ਭਾਈ ਮਰਦਾਨਾ ਜੀ ਹੱਸ ਕੇ ਪੁੱਛਣ ਲੱਗੇ, ਬਾਬਾ ਨਾਨਕ ਜੀ, ਪਿਤਾ ਜੀ ਕੀ ਕਹਿਣਗੇ? ਉਹ ਤਾਂ ਸੋਚਦੇ ਹਨ ਕਿ ਅਸੀਂ ਕੁਝ ਲਾਭ ਵਾਲਾ ਸੌਦਾ ਕਰਕੇ ਆਵਾਂਗੇ। ਤਾਂ ਧੰਨ Guru Nanak Dev Ji ਮੁਸਕਰਾਏ ਅਤੇ ਕਹਿਣ ਲੱਗੇ, ਮਰਦਾਨਿਆ, ਲਾਭ ਦਾ ਸਭ ਤੋਂ ਵੱਡਾ ਸੌਦਾ ਇਹੀ ਹੈ। ਭੁੱਖਿਆਂ ਨੂੰ ਖਵਾਉਣਾ ਇਹੀ ਸੱਚਾ ਸੌਦਾ ਹੈ।
ਜਦੋਂ ਉਹ ਘਰ ਵਾਪਸ ਆਏ ਤਾਂ ਪਿਤਾ ਮਹਿਤਾ ਕਾਲੂ ਜੀ ਨੇ ਪੁੱਛਿਆ, ਕੀ ਸੌਦਾ ਕਰਕੇ ਆਏ ਹੋ? ਗੁਰੂ ਜੀ ਨੇ ਸਾਰੀ ਘਟਨਾ ਦੱਸ ਦਿੱਤੀ। ਪਿਤਾ ਮਹਿਤਾ ਕਾਲੂ ਜੀ ਗੁੱਸੇ ਵਿੱਚ ਆ ਗਏ ਅਤੇ ਆਖਣ ਲੱਗੇ, ਮੈਂ ਤਾਂ ਕਿਹਾ ਸੀ ਵਪਾਰ ਕਰਕੇ ਲਿਆ, ਤੂੰ ਤਾਂ ਸਾਰਾ ਪੈਸਾ ਗਰੀਬਾਂ ਤੇ ਲਾ ਆਇਆ ਹੈ। ਤਾਂ ਧੰਨ Guru Nanak Dev Ji ਬੋਲਣ ਲੱਗੇ, ਪਿਤਾ ਜੀ, ਤੁਸੀਂ ਕਿਹਾ ਸੀ ਸੱਚਾ ਸੌਦਾ ਕਰਕੇ ਲਿਆ, ਇਸ ਤੋਂ ਵਧੀਆ ਸੌਦਾ ਹੋਰ ਕੋਈ ਨਹੀਂ ਜਿਸ ਵਿੱਚ ਭੁੱਖੇ ਰੱਜ ਜਾਣ ਅਤੇ ਰੱਬ ਦੀ ਰਜ਼ਾ ਪ੍ਰਾਪਤ ਹੋਵੇ। ਇਹ ਸੌਦਾ ਕਦੇ ਨਾਸ ਨਹੀਂ ਹੁੰਦਾ। ਸਾਧ ਸੰਗਤ ਜੀ, ਇਹ ਸਾਖੀ ਦੀ ਸਿੱਖਿਆ ਹੈ ਕਿ ਸਭ ਤੋਂ ਵਧੀਆ ਵਪਾਰ ਉਹ ਹੈ ਜੋ ਮਨੁੱਖਤਾ ਦੀ ਭਲਾਈ ਲਈ ਕੀਤਾ ਜਾਵੇ। ਅਸਲੀ ਲਾਭ ਉਹ ਹੈ ਜੋ ਦੂਜਿਆਂ ਦੇ ਦੁੱਖ ਦੂਰ ਕਰਨ ਨਾਲ ਮਿਲਦਾ ਹੈ। ਅਗਲੀ ਸਾਖੀ ਵਿੱਚ ਤੁਸੀਂ ਸਰਵਣ ਕਰੋਗੇ ਕਿ ਧੰਨ Guru Nanak Dev Ji ਦੀ ਰੱਬ ਦੇ ਮਿਲਾਪ ਦੀ ਪਹਿਲੀ ਅਨੁਭੂਤੀ ਕੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।